ਚਾਚੇ, ਗਾਣਾ ਲਿਖਿਆ ਮੈਂ, ਤੁਸੀਂ ਮੈਨੂੰ ਗਾ ਕੇ ਸੁਣਾਓਗੇ?
ਹਾਂ। ਅੱਛਾ, ਹਾਂ ਜ਼ਰੂਰ। ਉਹ ਵਾਹ, ਉਹ ਮੁੰਡਿਆ, ਗਾਣਾ ਹੀ ਬੜਾ ਸੋਹਣਾ ਲਿਖਿਆ ਤੂੰ ਤਾਂ, ਮੱਲੋ ਮੱਲੀ ਜੀ ਕਰਦਾ ਮੈਨੂੰ ਗਾਵਾਂ। ਕਿਸੇ ਪਿੱਛੇ ਭਾਈਆਂ ਵਾਲੀ ਸਾਂਝ ਨਾ ਓਏ ਤੋੜਿਓ, ਇੱਕ ਦੂਜੇ ਕੋਲੋਂ ਤੁਸੀਂ ਮੁਖ ਨਾ ਓਏ ਮੋੜਿਓ। ਕਿਸੇ ਪਿੱਛੇ ਭਾਈਆਂ ਵਾਲੀ ਸਾਂਝ ਨਾ ਓਏ ਤੋੜਿਓ, ਇੱਕ ਦੂਜੇ ਕੋਲੋਂ ਤੁਸੀਂ ਮੁਖ ਨਾ ਓਏ ਮੋੜਿਓ। ਮੁੱਕੇ ਨਾ ਮਹਿਕ ਇਸ ਸੱਜਰੇ ਗੁਲਾਬ ਦੀ, ਹੋ ਮੰਗਦੇ ਆ ਸੁੱਖ ਸਦਾ ਸੋਹਣੇ ਜੇ ਪੰਜਾਬ ਦੀ। ਉਹ ਮੰਗਦੇ ਆ ਸੁੱਖ ਸਦਾ ਸੋਹਣੇ ਜੇ ਪੰਜਾਬ ਦੀ। ਗੁਰੂਆਂ ਤੇ ਪੀਰਾਂ ਦੀਆਂ ਕੀਤੀਆਂ ਇਬਾਦਤਾਂ, ਗੁਰੂਆਂ ਤੇ ਪੀਰਾਂ ਦੀਆਂ ਕੀਤੀਆਂ ਇਬਾਦਤਾਂ, ਭੁੱਲਿਓ ਨਾ ਯੋਧਿਆਂ ਨੇ ਦਿੱਤੀਆਂ ਸ਼ਹਾਦਤਾਂ, ਭੁੱਲਿਓ ਨਾ ਯੋਧਿਆਂ ਨੇ ਦਿੱਤੀਆਂ ਸ਼ਹਾਦਤਾਂ। ਸ਼ੁੱਧਤਾ ਬਚਾ ਲੋ ਇਸ ਮਿੱਠੇ ਪੰਜਾਬ ਦੀ, ਸ਼ੁੱਧਤਾ ਬਚਾ ਲੋ ਇਸ ਮਿੱਠੇ ਪੰਜਾਬ ਦੀ। ਓ ਮੁੱਕੇ ਨਾ ਮਹਿਕ ਇਸ ਸੱਜਰੇ ਗੁਲਾਬ ਦੀ। ਰੱਬ ਕੋਲੋਂ ਮੰਗੋ ਸਰਬੱਤ ਦਾ ਭਲਾ, ਓ ਰੱਬ ਕੋਲੋਂ ਮੰਗੋ ਸਰਬੱਤ ਦਾ ਭਲਾ, ਰਹੇ ਪੰਜਾਬ ਦੀ ਸਦਾ ਚੜ੍ਹਦੀ ਕਲਾ, ਰਹੇ ਪੰਜਾਬ ਦੀ ਸਦਾ ਚੜ੍ਹਦੀ ਕਲਾ। ਜਪਣੀ ਨਾ ਰੀਤ ਅਸੀਂ ਅਦਬ ਅਦਾਬ ਦੀ, ਛੱਡਣੀ ਨਾ ਰੀਤ ਅਸੀਂ ਅਦਬ ਅਦਾਬ ਦੀ। ਉਹ ਮੁੱਕੇ ਨਾ ਮਹਿਕ ਇਸ ਸੱਜਰੇ ਗੁਲਾਬ ਦੀ। ਉਹ ਮੰਗਦੇ ਆ ਸੁੱਖ ਸਦਾ ਸੋਹਣੇ ਜੇ ਪੰਜਾਬ ਦੀ, ਆ ਮੰਗਦੇ ਆ।